ਮਿਲ ਗਿਆ, ਮਿਲ ਗਿਆ, ਮਿਲ ਗਿਆ। ਜਲੰਧਰ ਸੈਂਟਰਲ ਨੂੰ ਨਵਾਂ ਹਲਕਾ ਇੰਚਾਰਜ ਮਿਲ ਗਿਆ, ਪਰ ਇਸ ਹਲਕਾ ਇੰਚਾਰਜ ਨੂੰ ਹਲਕੇ 'ਚ ਨਾ ਲੈਣਾ। ਇਹ ਨੇ ਨਿਤਿਨ ਕੋਹਲੀ, ਸਪੋਰਟਸ ਕਾਰੋਬਾਰ ਤੇ ਹਾਕੀ ਪ੍ਰਮੋਸ਼ਨ ਦੇ ਨਾਲ ਜੁੜਿਆ ਹੋਇਆ ਇੱਕ ਵੱਡਾ ਨਾਮ। ਜਲੰਧਰ ਦੀ ਸਿਆਸਤ ਦੇ ਵਿੱਚ ਭਾਵੇਂ ਖੁੱਲ੍ਹ ਕੇ ਲੋਕ ਇਹਨਾਂ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਨੇ, ਪਰ ਪਰਦੇ ਦੇ ਪਿੱਛੇ ਦੇ ਖੇਡ ਇਹ ਲੰਬੇ ਸਮੇਂ ਤੋਂ ਖੇਡ ਰਹੇ ਨੇ, ਯਾਨੀ ਕਿ ਸਿਆਸੀ ਕੱਦ, ਬੈਕ ਦੀ ਡੋਰ ਇਹਨਾਂ ਦਾ ਬਾਹਲਾ ਹੀ ਵੱਡਾ ਹੈ। ਕੁਝ ਲੋਕਾਂ ਨੂੰ ਭਾਵੇਂ ਇਹ ਮਹਿਸੂਸ ਹੁੰਦਾ ਹੋਏਗਾ ਕਿ ਸ਼ਾਇਦ ਨਿਤਿਨ ਕੋਹਲੀ ਪਬਲਿਕ ਕਨੈਕਸ਼ਨ ਦੇ ਵਿੱਚ ਕਮਜ਼ੋਰ ਨੇ, ਪਰ ਹਕੀਕਤ ਕੀ ਹੈ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਇਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਆਖਰਕਾਰ ਨਿਤਿਨ ਕੋਹਲੀ ਨੂੰ ਕਿਹੜੀ ਐਸੀ ਪਾਵਰ ਮਿਲੀ ਹੈ ਕਿ ਅੱਜ ਉਹ ਜਲੰਧਰ 'ਚ ਆਪ ਦੀ ਨਵੀਂ ਸੁਪਰ ਪਾਵਰ ਬਣ ਗਏ ਨੇ। ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਮਨੀਸ਼ ਸਿਸੋਦੀਆ ਨੇ ਉਹਨਾਂ ਦੀ ਜੁਆਇਨਿੰਗ ਤੇ ਕੀ ਕਿਹਾ, ਫਿਰ ਸਮਝਾਉਂਦੇ ਹਾਂ ਪੂਰੀ ਗੱਲ।
मैं इस मौके पर जब नितिन कोहली जी आम आदमी पार्टी ज्वाइन कर रहे हैं, ये भी पार्टी की तरफ से ऐलान करना चाहता हूं कि पार्टी की सीनियर लीडरशिप ने निर्णय लिया है कि नितिन कोहली जी का पार्टी में स्वागत करते हुए उन्हें उस विधानसभा का, जहां से रमन अरोड़ा जी थे, हलका इंचार्ज नियुक्त किया जाएगा। और नितिन कोहली जी वहां के हलका इंचार्ज होने के नाते वहां के कामकाज को देखेंगे, वहां की जनता की सभी सहूलियत को देखेंगे, वहां पे एक ऑफिस भी खोलेंगे। और मुझे पूरी उम्मीद है कि नितिन कोहली जी का जो ऑफिस है, क्योंकि जैसा उनका काम करने का अंदाज रहा है, एक लीडरशिप की उनकी क्वालिटी है। जब मैंने इनसे बात की थी कि आप पार्टी में आना चाह रहे हैं औपचारिक रूप से, आपका क्या विचार है, तो उन्होंने कहा कि पंजाब के इंडस्ट्रियलिस्ट को, पंजाब के व्यवसायियों को आपकी इस पार्टी पर इतना भरोसा हो गया है कि अब मैं पूरी तरह से इसमें जुटना चाहता हूं। तो मुझे पूरी उम्मीद है कि जब वो एक हलके के हलका इंचार्ज के रूप में काम करेंगे तो पूरे जालंधर और पूरे पंजाब के भले के लिए भी उसमें बहुत सारे काम होंगे। उनका जो ऑफिस होगा वो सिर्फ किसी एक हलके के लिए नहीं बल्कि पूरे जनता के लिए खुला रहेगा और वहां से उनके काम होंगे। उनका जो ऑफिस होगा वो सिर्फ किसी एक हलके के लिए नहीं बल्कि पूरे जनता के लिए खुला रहेगा और वहां से उनके काम होंगे। उनका जो ऑफिस होगा वो सिर्फ किसी एक हलके के लिए नहीं बल्कि पूरे जनता के लिए खुला रहेगा और वहां से उनके काम होंगे।
ਤੁਸੀਂ ਸੁਣਿਆ ਮਨੀਸ਼ ਸਿਸੋਦੀਆ ਨੇ ਕੀ ਕਿਹਾ? ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਉਹਨਾਂ ਦੇ ਆਫਿਸ ਤੋਂ ਇਕੱਲੇ ਸੈਂਟਰਲ ਹਲਕੇ ਦੇ ਨਹੀਂ, ਬਲਕਿ ਪੂਰੇ ਜਲੰਧਰ ਦੇ ਕੰਮ ਕੀਤੇ ਜਾਣਗੇ। ਯਾਨੀ ਕਿ ਇਸ਼ਾਰਿਆਂ ਇਸ਼ਾਰਿਆਂ 'ਚ ਉਹ ਕਹਿ ਗਏ ਨੇ, ਇਹੀ ਹੈ ਜਲੰਧਰ ਦੀ ਸੁਪਰ ਪਾਵਰ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇਹਨਾਂ ਨੂੰ ਹਲਕੇ 'ਚ ਲੈਣਾ ਚਾਹੀਦਾ ਹੈ ਜਾਂ ਫਿਰ ਨਹੀਂ, ਕਿਉਂਕਿ ਇਸ ਵੇਲੇ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸੁਪਰੀਮ ਪਾਵਰ ਮਨੀਸ਼ ਸਿਸੋਦੀਆ ਨੇ ਤੇ ਮਨੀਸ਼ ਸਿਸੋਦੀਆ ਨੇ ਖੁਦ ਆ ਕੇ ਉਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਈ, ਹਲਕਾ ਇੰਚਾਰਜ ਬਣਾਇਆ ਤੇ ਇਸ ਦੇ ਨਾਲ ਐਲਾਨ ਕੀਤਾ ਕਿ ਉਹਨਾਂ ਦੇ ਦਫ਼ਤਰ ਤੋਂ ਸਾਰੇ ਹਲਕਿਆਂ ਦੇ ਕੰਮ ਹੋਣਗੇ। ਹੁਣ ਗੱਲ ਕਰਦੇ ਹਾਂ ਕਿ ਸਿਆਸੀ ਤੌਰ ਤੇ ਨਿਤਿਨ ਕੋਹਲੀ ਕਿੰਨੇ ਕੁ ਮਜ਼ਬੂਤ ਸਾਬਤ ਹੋਣਗੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕੁਝ ਵਿਦਵਾਨਾਂ ਨੂੰ ਇਹ ਲੱਗਦਾ ਹੈ ਕਿ ਨਿਤਿਨ ਕੋਹਲੀ ਦੀ ਪਬਲਿਕ ਡੀਲਿੰਗ ਘੱਟ ਹੈ, ਇਸ ਕਰਕੇ ਸ਼ਾਇਦ ਉਹਨਾਂ ਨੂੰ ਪਬਲਿਕ ਦਾ ਪਿਆਰ ਨਾ ਮਿਲੇ। ਸੋ ਚਲੋ ਹੁਣ ਇਹਦੇ ਨਾਲ ਜੁੜਿਆ ਇੱਕ ਤੱਥ ਦਿਖਾਉਂਦੇ ਹਾਂ, ਉਸ ਤੋਂ ਬਾਅਦ ਅੰਦਾਜ਼ਾ ਲਾ ਲਓ ਕਿ ਨਿਤਿਨ ਕੋਹਲੀ ਪਬਲਿਕ ਦੇ ਵਿੱਚ ਕਿੰਨੇ ਕੁ ਮਸ਼ਹੂਰ ਨੇ, ਕਿੰਨਾ ਕੁ ਰਸੂਖ ਹੈ। ਦਰਅਸਲ ਕੁਝ ਦਿਨ ਪਹਿਲਾਂ ਉਹਨਾਂ ਦੀ ਮਾਤਾ ਜੀ ਦਾ ਨਿਧਨ ਹੋ ਗਿਆ ਸੀ। ਇਸ ਸੰਬੰਧ ਦੇ ਵਿੱਚ ਇੱਕ ਪੋਸਟ ਜਿਹੜੀ ਹੈ ਉਹ ਫੇਸਬੁੱਕ ਤੇ ਪਾਈ ਗਈ ਸੀ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਪੋਸਟ ਨੂੰ 1.2 ਮਿਲੀਅਨ ਵਿਊ ਮਿਲੇ ਸੀ। ਯਾਨੀ ਕਿ ਜਲੰਧਰ 'ਚ ਇੱਕ ਕਾਰੋਬਾਰੀ ਦੇ ਨਾਲ ਸ਼ੋਕ ਦੇ ਵਿੱਚ ਇੰਨੇ ਲੋਕ ਖੜੇ ਹੋ ਗਏ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਰਿਐਕਸ਼ਨ ਆਉਂਦੇ ਨੇ ਉਹ ਕਿਸੇ ਕੋਲ ਲੁਕੇ ਨਹੀਂ ਰਹਿੰਦੇ। ਪਰ ਜਲੰਧਰ ਦੇ ਇੱਕ ਕਾਰੋਬਾਰੀ ਦੇ ਸ਼ੋਕ ਦੀ ਘੜੀ ਦੇ ਵਿੱਚ ਇਸ ਤਰੀਕੇ ਨਾਲ ਲੋਕਾਂ ਦਾ ਖੜਨਾ ਇਹ ਤਾਂ ਦਿਖਾਉਂਦਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਲੋਕਪ੍ਰਿਯਤਾ ਤਾਂ ਜਲੰਧਰ 'ਚ ਹੈ। ਹੁਣ ਇਸ ਦਾ ਸਿਆਸੀ ਲਾਹਾ ਮਿਲਦਾ ਹੈ ਜਾਂ ਨਹੀਂ, ਇਸ ਦਾ ਖੁਲਾਸਾ ਤਾਂ ਭਵਿੱਖ ਦੇ ਗਰਭ 'ਚ ਹੀ ਲੁਕਿਆ ਹੈ। ਦੂਸਰੀ ਗੱਲ ਕਿ ਨਿਤਿਨ ਕੋਹਲੀ ਕੋਲ 2027 ਤੱਕ ਦਾ ਸਮਾਂ ਹੈ ਔਰ ਇਸ ਦੌਰਾਨ ਸਿਆਸੀ ਰੂਪ 'ਚ ਮਜ਼ਬੂਤ ਹੋਣ ਲਈ ਇਹ ਸਮਾਂ ਕਾਫੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਰਮਨ ਅਰੋੜਾ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਵਾਈ ਗਈ ਸੀ ਤੇ ਜੁਆਇਨ ਕਰਵਾਉਂਦੇ ਹੀ ਟਿਕਟ ਮਿਲ ਗਈ ਸੀ। ਉਹ ਗੱਲ ਵੱਖਰੀ ਹੈ, ਉਸ ਵੇਲੇ ਆਪ ਦੀ ਪ੍ਰਚੰਡ ਲਹਿਰ ਸੀ, ਪਰ ਫਿਰ ਵੀ ਕੁਝ ਵੋਟਾਂ ਤੋਂ ਉਹਨਾਂ ਨੂੰ ਜਿੱਤ ਹਾਸਲ ਹੋਈ ਸੀ। ਪਰ ਹੁਣ ਤਾਂ ਨਿਤਿਨ ਕੋਹਲੀ ਕੋਲ ਤਿਆਰੀ ਦਾ ਪੂਰਾ ਸਮਾਂ ਹੈ।
ਔਰ ਜੇਕਰ ਉਹ ਲੋਕਾਂ 'ਚ ਵਿਚਰਨ 'ਚ ਤੇ ਲੋਕਾਂ ਦਾ ਦਿਲ ਜਿੱਤਣ 'ਚ ਕਾਮਯਾਬ ਹੋ ਗਏ ਤੇ ਆਮ ਆਦਮੀ ਪਾਰਟੀ ਦਾ ਐਕਸਪੈਰੀਮੈਂਟ ਕਾਮਯਾਬ ਹੋ ਸਕਦਾ ਹੈ। ਔਰ ਇਸ ਤੋਂ ਇਲਾਵਾ ਆਉਣ ਵਾਲੇ 1.5 ਸਾਲ 'ਚ ਜਲੰਧਰ ਦੇ ਸਾਰੇ ਹਲਕਿਆਂ 'ਚ ਵੀ ਨਿਗਾਹ ਰਹੇਗੀ ਨਿਤਿਨ ਕੋਹਲੀ ਦੀ, ਕਿਉਂਕਿ ਮਨੀਸ਼ ਸਿਸੋਦੀਆ ਕਹਿ ਗਏ ਨੇ ਕਿ ਸਾਰੇ ਹਲਕਿਆਂ ਦੇ ਕੰਮ ਵੀ ਉਹਨਾਂ ਦੇ ਦਫ਼ਤਰ ਤੋਂ ਹੋਣਗੇ। ਸੋ ਇਸ ਨਾਲ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਪੂਰੇ ਜਲੰਧਰ 'ਚ ਪਾਰਟੀ ਨੂੰ ਮਜ਼ਬੂਤ ਕਰਨ ਦੀ ਜ਼ਿੰਮੇਵਾਰੀ ਨਿਤਿਨ ਕੋਹਲੀ ਨੂੰ ਪਾਰਟੀ ਵੱਲੋਂ ਦੇ ਦਿੱਤੀ ਗਈ ਹੈ। ਹੁਣ ਦੇਖਣਾ ਹੋਏਗਾ ਕਿ ਇਹ ਜ਼ਿੰਮੇਵਾਰੀ ਕਿੰਨੀ ਕੁ ਕਾਰਗਰ ਸਿੱਧ ਹੁੰਦੀ ਹੈ। ਫਿਲਹਾਲ ਤੁਹਾਨੂੰ ਦਿਖਾ ਦਿੰਦੇ ਹਾਂ ਨਿਤਿਨ ਕੋਹਲੀ ਨੇ ਆਪ ਜੁਆਇਨ ਕਰਨ ਤੋਂ ਬਾਅਦ ਕੀ ਕੁਝ ਕਿਹਾ।
First of all, it's the first one, so press के लिए स्पेशली कोई गलती हो जाए तो don't note it. चलो, I welcome press, my friends, my family and सभी हमारी लीडरशिप आप पार्टी की for giving me this opportunity. I specially thank as an industrialist, ਆਪ ਪਾਰਟੀ का जो रुझान अब इंडस्ट्रीज की तरफ बढ़ रहा है, हमारे शहर की मेन शख्सियत अशोक मित्तल जी ने जब से ज्वाइन किया है, सेम वे अभी लुधियाना में भी संजीव अरोड़ा जी इलेक्शन लड़ रहे थे, तो with that I got impress कि यार चलो ये लोग सब इंडस्ट्री के बारे में बहुत सोच रहे हैं, तो I should give a try कि अगर मैं कुछ इंडस्ट्री का भला कर पाऊँ, कुछ शहर का भला कर पाऊँ। तो after thinking about that I decided कि चलो प्रॉपरली ऑफिशियली एक बार पॉलिटिकल फील्ड ट्राई करते हैं। So I thank everyone for coming here and I thank specially हमारे सुप्रीमो श्री अरविंद केजरीवाल जी, हमारे सीएम साहब श्री भगवंत मान जी, सर आए हैं मनीष जी हमारे बड़े भाई, specially all the way from Delhi, specially thanks to him. हमारे प्रधान साहब बैठे हैं अमन अरोड़ा जी, शैरी कलसी जी एंड स्पेशली राजवीर जी, इनके साथ मेरा बहुत ज्यादा अदरवाइज लगाव है, तो बहुत से इलेक्शन हम लोग इकट्ठे लड़ते रहे हैं, तो थोड़ा सा गाइड इन्होंने किया है कि चलो कोई बात नहीं, हिम्मत करो। तो that's why I decided कि चलो पार्टी ज्वाइन करके तो प्रॉपरली अगर लोगों का कुछ भला कर पाऊँ तो I will definitely try. बाकी आप लोग specially as a press guide करते रहना कुछ टाइम टू टाइम, कोई गलती हो थोड़ा सा हाईलाइट करना, ज्यादा मत करना। Thank you, thank you. कि आप लोग specially as a press guide करते रहना कुछ टाइम टू टाइम, कोई गलती हो थोड़ा सा हाईलाइट करना, ज्यादा मत करना। Thank you, thank you. कि आप लोग specially as a press guide करते रहना कुछ टाइम टू टाइम, कोई गलती हो थोड़ा सा हाईलाइट करना, ज्यादा मत करना। Thank you, thank you.
ਕਿੰਨੀ ਸਾਦਗੀ ਨਾਲ ਕਹਿ ਗਏ ਕਿ ਜੇਕਰ ਕੋਈ ਗਲਤੀ ਹੋ ਗਈ ਤਾਂ ਉਹਨੂੰ ਜ਼ਿਆਦਾ ਹਾਈਲਾਈਟ ਨਾ ਕਰਨਾ। ਸੋ ਚਲੋ ਦੇਖਦੇ ਹਾਂ ਜੀ ਸਿਆਸਤ ਦੇ ਉੱਤੇ ਕਿਸ ਤਰੀਕੇ ਦੇ ਦਾਗਦੇ ਨੇ
ਬਹੁਤ ਹੀ ਪਰਮ ਤੇ ਸਤਿਕਾਰਯੋਗ ਸਾਡੇ ਸਟੇਟ ਦੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ, ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ।
ਪੰਜਾਬੀ ਟੀਵੀ,